ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਾਂਗੇ ਜੀ ਆਪਾਂ ਕਣਕ ਦੇ ਪਹਿਲੇ ਪਾਣੀ ਬਾਰੇ। ਮੈਂ ਤੁਹਾਨੂੰ ਇੱਕ ਦੋ ਕਣਕ ਦੇ ਪੱਟੇ ਹੋਏ ਬੂਟੇ ਦਿਖਾਊਂਗਾ, ਇਹ ਨੇੜੇ ਕਰਕੇ ਵੀ ਦਿਖਾਊਂਗਾ ਵੀ ਕਿਉਂ ਆਪਾਂ ਕਹਿੰਦੇ ਆ ਵੀ ਜਿਹੜਾ ਕਣਕ ਦਾ pehla pani ਉਹ 20 ਤੋਂ 25 ਦਿਨਾਂ ਦੇ ਵਿੱਚ ਵਿੱਚ ਲੱਗਣਾ ਜ਼ਰੂਰੀ ਹੁੰਦਾ। ਇਹ ਉਹ ਬੂਟਾ ਜਿਹਨੂੰ ਹਜੇ 24ਵੇਂ 25ਵੇਂ ਦਿਨ ਚ ਚਲਿਆ ਗਿਆ, ਪਰ ਇਹਨੂੰ ਹਜੇ pehla pani ਨਹੀਂ ਲੱਗ ਪਾਇਆ ਔਰ ਇਹ ਬਿਲਕੁਲ ਪਤਲਾ ਜਿਹਾ ਖੜਾ ਔਰ ਇਹ ਇਹਦੀਆਂ ਕਰਾਊਨ ਰੂਟਸ ਨੇ ਜੋ ਬਣ ਚੁੱਕੀਆਂ ਨੇ। ਆ ਜਿਹੜੇ ਸੂਏ ਜਿਹੇ ਤੁਹਾਨੂੰ ਨਜ਼ਰ ਆ ਰਹੇ ਆ, ਇਹਦੀਆਂ ਕਰਾਊਨ ਰੂਟਸ ਨੇ, ਲੇਕਿਨ ਇਹ ਹਜੇ ਖੁਰਾਕ ਨਹੀਂ ਲੈਣ ਲੱਗੀਆਂ। ਹੁਣ ਇਹਦੇ ਸੇਮ ਵੈਰਾਈਟੀ, ਸੇਮ ਇਹਦੇ ਨਾਲ ਦਾ ਬੂਟਾ ਤੁਹਾਨੂੰ ਇੱਕ ਹੋਰ ਦਿਖਾਉਣਾ। ਦੇਖੋ, ਇਹਦੀਆਂ ਵੀ ਕਰਾਊਨ ਰੂਟਸ ਆਈਆਂ ਹੋਈਆਂ, ਸੇਮ ਵੈਰਾਈਟੀ ਆ। ਇਹਨੂੰ ਬਸ 21ਵੇਂ ਦਿਨ ਪਾਣੀ ਲੱਗ ਗਿਆ, ਇਹਨੂੰ 2-3 ਦਿਨ ਹੋ ਗਏ ਪਾਣੀ ਲੱਗੇ ਨੂੰ। ਹੁਣ ਅੱਗੇ ਤੁਸੀਂ ਦੇਖੋ ਬੂਟਾ ਕਿੰਨਾ ਨਵੀਆਂ ਫੋਟਾਂ ਕੱਢ ਰਿਹਾ। ਕਿਹਦੇ ਕਰਕੇ? ਸਿਰਫ ਜਿਹੜੀਆਂ ਆਹ ਕਰਾਊਨ ਰੂਟਸ ਨੇ, ਤੁਸੀਂ ਦੇਖ ਰਹੇ ਹੋ, ਇਹ ਕਰਾਊਨ ਰੂਟਸ ਕਰਕੇ ਹੀ ਜਿਹੜਾ ਕਣਕ ਦਾ ਬੂਟਾ ਵਾ ਫਟਾਰਾ ਕਰਦਾ ਔਰ ਖੁਰਾਕ ਖਿੱਚਣੀ ਸ਼ੁਰੂ ਕਰ ਦਿੰਦਾ। ਇਹ ਵੀ ਜਦੋਂ 20-25 ਦਿਨ ਹੋ ਜਾਂਦੇ ਆ ਜੀ ਬਿਜਾਈ ਕੀਤੀ ਨੂੰ, ਤਾਂ ਉੱਪਰਲੀ ਜਿਹੜੀ ਤਹਿ ਆ 1.5 ਇੰਚ 2 ਇੰਚ ਦੀ, ਉਹ ਬਿਲਕੁਲ ਖੁਸ਼ਕ ਹੋ ਜਾਂਦੀ ਹੈ ਔਰ ਉਸ ਖੁਸ਼ਕ ਜਗ੍ਹਾ ਦੇ ਉੱਪਰ ਜਦੋਂ ਜੜ ਕੋਈ ਨਿਕਲਦੀ ਹੈ ਤਾਂ ਉਹ ਚੰਗੀ ਤਰ੍ਹਾਂ ਖੁਰਾਕ ਨਹੀਂ ਲੈ ਪਾਉਂਦੀ, ਜਿਸ ਕਰਕੇ ਕੀ ਹੁੰਦਾ, ਆਪਾਂ ਵੇਖਦੇ ਹਾਂ ਵੀ ਕਣਕ ਇਕੱਲਾ ਕੱਦ ਜਿਹਾ ਕਰਦੀ ਜਾਂਦੀ ਹੈ, ਫਟਾਰਾ ਨਹੀਂ ਕਰਦੀ। ਸੋ ਕਣਕ ਦੇ ਅੱਗੇ ਜਿਹੜੇ ਫਟਾਰ ਦੇ ਲਈ, ਉਹਦੀਆਂ ਸ਼ਾਖਾਵਾਂ ਦੇ ਨਿਕਲਣ ਦੇ ਲਈ ਉਹਨੂੰ ਵੱਧ ਖੁਰਾਕ ਦੀ ਜੋ ਲੋੜ ਪੈਂਦੀ ਹੈ, ਉਸ ਖੁਰਾਕ ਨੂੰ ਮੁਹੱਈਆ ਕਰਾਉਣ ਦੇ ਲਈ ਜਿਹੜੀਆਂ ਇਹ ਸ਼ਾਖਾਵਾਂ, ਜਿਹੜੀਆਂ ਜੜ੍ਹਾਂ ਨੇ ਜਿਹੜੀਆਂ ਨਿਕਲਦੀਆਂ ਨੇ, ਜਿਹਨੂੰ ਕਰਾਊਨ ਰੂਟਸ ਕਹਿੰਦੇ ਆਪਾਂ, ਉਸ ਦੇ ਲਈ ਮਿੱਟੀ ਦੇ ਵਿੱਚ ਸਿੱਲ ਹੋਣੀ ਬਹੁਤ ਲਾਜ਼ਮੀ ਹੈ, ਜਿਸ ਦੇ ਲਈ ਜਿਹੜਾ pehla pani ਹੈ ਉਹ 20 ਤੋਂ 25 ਦਿਨਾਂ ਦੇ ਵਿੱਚ ਵਿੱਚ ਆਪਾਂ ਨਿਰਧਾਰਤ ਕਰੀਏ। ਦੂਸਰਾ, ਕਈ ਜਗ੍ਹਾ ਤੇ ਆਪਾਂ ਕੱਖਾਂ ਵਾਲੀ ਕੋਈ ਸਪਰੇਅ ਵੀ ਕੀਤੀ ਹੋਈ ਹੈ ਜੋ ਆਪਾਂ ਕੋਰ ਤੇ ਕਰਦੇ ਹਾਂ ਜਾਂ ਪਾਣੀ ਲਾਉਣ ਤੋਂ ਪਹਿਲਾਂ ਜਾਂ ਬਿਜਾਈ ਵੇਲੇ ਕੀਤੀਆਂ ਹੋਈਆਂ ਨੇ, ਔਰ ਉਸ ਦੀ ਵੀ ਇੱਕ ਜਿਹੜੀ ਨਾਲ ਮੰਗ ਰਹਿੰਦੀ ਹੈ ਉਸ ਦਵਾਈ ਦੀ ਵੀ ਜਿਹੜਾ pehla pani ਹੈ ਅਗਰ 20-25 ਦਿਨਾਂ ਦੇ ਆਸ-ਪਾਸ ਲੱਗਦਾ ਤਾਂ ਅਗਰ ਕੁਝ ਗੁੱਲੀ ਡੰਡਾ ਉੱਗਿਆ ਹੋਇਆ ਵਾ ਉਸ ਨੂੰ ਵੀ ਉਹ ਕੰਟਰੋਲ ਕਰਨ ਦੇ ਵਿੱਚ ਸਮਰੱਥ ਹੁੰਦੀ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਜਿਹੜਾ pehla pani ਹੈ 20 ਤੋਂ 25 ਦਿਨਾਂ ਦੀ ਜਿਹੜੀ ਸਟੇਜ ਹੈ ਉਸ ਦੇ ਵਿੱਚ ਲਾਉਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਧੰਨਵਾਦ।